ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ, ਉਹਦੇ ਵਿੱਚ ਆਪਾਂ ਤੁਹਾਨੂੰ ਪੋਟਲੀ ਬਟਨ ਕਿਵੇਂ ਆਪਾਂ ਆਸਾਨੀ ਨਾਲ ਬਣਾ ਸਕਦੇ ਆ। ਪੋਟਲੀ ਬਟਨ ਕੱਢਣ ਦੇ ਦੋ ਤਰੀਕੇ ਹੁੰਦੇ ਨੇ, ਆਪਾਂ ਪਾਈਪਿੰਗ ਵੀ ਕੱਢ ਸਕਦੇ ਆ। ਪਾਈਪਿੰਗ ਦੇ ਵਿੱਚ ਕੀ ਹੁੰਦਾਗਾ, ਕਈ ਭੈਣਾਂ ਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੁੰਦੀ ਹੈ, ਜਿੱਦਾਂ ਪੈਰ ਵਗੈਰਾ ਜਿਹੜਾ ਹੁੰਦਾ ਉਹ ਆਪਾਂ ਨੂੰ ਚੇਂਜ ਕਰਨਾ ਪੈਂਦਾ ਹੁੰਦਾਗਾ। ਆਪਾਂ ਇੱਕ ਸੌਖੇ ਤਰੀਕੇ ਨਾਲ ਵੀ ਆਪਾਂ ਪਾਈਪਿੰਗ ਕੱਢ ਸਕਦੇ ਹਾਂ, ਠੀਕ ਹੈ ਜੀ। ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਾਂਗੇ, ਤਾਂ ਤੁਹਾਨੂੰ ਪੈਰ ਨਹੀਂ ਚੇਂਜ ਕਰਨਾ ਪਊਗਾ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਪੋਟਲੀ ਬਟਨ ਜਿਹੜੇ ਹੈਗੇ ਨੇ ਬਣਾਉਣੇ ਕਿੱਦਾਂ ਨੇ, ਔਰ ਆਪਾਂ ਉਹਨੂੰ ਮਤਲਬ ਪਾਈਪਿੰਗ ਜਿਹੜੀ ਹੈਗੀ ਆ ਉਹ ਕੱਢਣੀ ਕਿੱਦਾਂ ਤੇ ਉਹਦੇ ਵਿੱਚ ਪੋਟਲੀ ਬਟਨ ਜਿਹੜੇ ਹੈਗੇ ਨੇ ਉਹ ਸੈੱਟ ਕਿਵੇਂ ਕਰਨੇ ਨੇ, ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਸਾਨੀ ਨਾਲ ਦੱਸਾਂਗੇ, ਠੀਕ ਹੈ ਜੀ। ਜਿਹੜੇ ਸੂਟ ਦੇ ਉੱਪਰ ਆਪਾਂ ਪੋਟਲੀ ਬਟਨ ਕੱਢਣੇ ਨੇ, ਆਪਾਂ ਪਹਿਲਾਂ ਉਹਦੀ ਚੰਗੀ ਤਰ੍ਹਾਂ ਪ੍ਰੈਸ ਨਾਲ ਐਦਾਂ ਕਰੀਜ ਬਣਾ ਲੈਣੀ ਆ। ਕਰੀਜ ਨਾਲ ਜਿਹੜੀ ਹੁੰਦੀ ਆ ਫਿਨਿਸ਼ਿੰਗ ਹੋਰ ਜ਼ਿਆਦਾ ਆਉਂਦੀ ਆ। ਹੁਣ ਦੇਖੋ, ਇਹ ਸੂਟ ਦਾ ਗਲਾ ਹੈਗਾ ਛੇ ਸਵਾ ਛੇ ਇੰਚ ਰੈਡੀ ਹੈਗਾ ਤੇ ਉਸ ਤੋਂ ਅੱਗੇ ਮੈਂ ਨੌ ਇੰਚ ਤੱਕ ਜਿਹੜੇ ਹੈਗੇ ਨੇ ਉਹ ਪੋਟਲੀ ਬਟਨ ਕੱਢੂੰਗੀ। ਮਤਲਬ ਆ ਮੇਰਾ ਗਲਾ ਹੋ ਗਿਆ ਤੇ ਇੱਥੇ ਤੱਕ ਮੈਂ ਨੌ ਇੰਚ ਤੱਕ ਜਿਹੜੇ ਹੈਗੇ ਨੇ ਪੋਟਲੀ ਬਟਨ ਰੈਡੀ ਕਰੂੰਗੀ, ਠੀਕ ਹੈ ਜੀ।
ਬਸ ਤੁਸੀਂ ਇਹ ਹਿਸਾਬ ਰੱਖਣਾ, ਜਿੰਨਾ ਵੀ ਤੁਹਾਡਾ ਗਲਾ ਹੋਵੇ ਤੁਸੀਂ ਉਸ ਤੋਂ ਅੱਗੇ ਨੌ ਇੰਚ ਤੱਕ ਰੈਡੀ ਕਰ ਲੈਣੇ ਨੇ ਬਟਨ।
ਤੇ ਤੁਸੀਂ ਸੈਂਟਰ ਜ਼ਰੂਰ ਕਰਨਾ, ਕਰੀਜ ਜ਼ਰੂਰ ਬਣਾਉਣੀ ਆ, ਠੀਕ ਹੈ ਜੀ, ਫਿਰ ਇਹ ਚ ਫਿਨਿਸ਼ਿੰਗ ਆਊਗੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਆਪਾਂ ਬੁਕਰਮ ਜਿਹੜੀ ਹੈਗੀ ਆ ਉਹ ਕੱਟ ਕਿਵੇਂ ਕਰਨੀ ਆ। ਇਦਾਂ ਨਾ ਬੁਕਰਮ ਦਾ ਪੀਸ ਲੈ ਲੈਣਾ ਇੱਕ, ਇਹ ਆਪਾਂ ਚਾਰ ਇੰਚ ਦੀ ਚੌੜਾਈ ਲਈ ਆ ਤੇ ਲੰਬਾਈ ਲਈ ਆ ਆਪਾਂ ਸੋਲਾਂ ਸਾਢੇ ਸੋਲਾਂ ਇੰਚ। ਜੇ ਤੁਸੀਂ ਥੋੜਾ ਜਿਹਾ ਵੱਡਾ ਰੱਖਣਾ ਤਾਂ ਤੁਸੀਂ ਅਠਾਰਾਂ ਇੰਚ ਤੱਕ ਵੀ ਲੈ ਸਕਦੇ ਹੋ, ਇੱਕ ਇੰਚ ਮਤਲਬ ਐਕਸਟਰਾ ਲੈ ਲਓ, ਸਤਾਰਾਂ ਇੰਚ ਤੱਕ ਤੁਸੀਂ ਰੈਡੀ ਕਰ ਲਓ, ਅਠਾਰਾਂ ਇੰਚ ਤੱਕ ਤੁਸੀਂ ਐਕਸਟਰਾ ਲੈ ਲਓ, ਠੀਕ ਹੈ ਜੀ, ਇੱਕ ਇੰਚ ਨੀਚੇ। ਜਿਹੜਾ ਫਰੰਟ ਵਾਲਾ ਨੈਕ ਹੁੰਦਾ ਉਹ ਢਾਈ ਇੰਚ ਚੌੜਾ ਰੱਖਣਾ ਹੁੰਦਾ ਤੁਸੀਂ, ਬੈਕ ਵਾਲਾ ਜਿਹੜਾ ਹੁੰਦਾ ਉਹ ਸਵਾ ਦੋ ਇੰਚ ਰੱਖਣਾ ਹੁੰਦਾਗਾ। ਜੇ ਸਾਈਡ ਤੋਂ ਜਿਵੇਂ ਹੁਣ ਬੈਕ ਵਾਲਾ ਗਲਾ ਸਵਾ ਦੋ ਹੋ ਗਿਆ, ਮੂਰਲਾ ਆਪਾਂ ਢਾਈ ਇੰਚ ਤੇ ਜੜਾਈ ਕੀਤੀ, ਜਿਹੜਾ ਸਾਈਡਾਂ ਤੋਂ ਪਿਛਲੇ ਵਾਲੇ ਪਾਸਿਓਂ ਹਲਕਾ ਹਲਕਾ ਕੱਪੜਾ ਵੱਧ ਜੂਗਾ ਨਾ, ਕਿਉਂਕਿ ਪਿਛਲਾ ਗਲਾ ਤਾਂ ਸਵਾ ਦੋ ਹੀ ਹੋਊਗਾ, ਉਹ ਥੋੜਾ ਜਿਹਾ ਵਧੂਗਾ। ਤੁਸੀਂ ਕੀ ਕਰਨਾ, ਸਾਈਡਾਂ ਤੋਂ ਪਿੱਛੋਂ ਛਾਂਟੀ ਕਰ ਦੇਣੀ ਹੁੰਦੀ ਆ, ਠੀਕ ਹੈ। ਇਹਦੇ ਨਾਲ ਸਾਡੇ ਮੋਢੇ ਬਿਲਕੁਲ ਨਹੀਂ ਗਿਰਦੇ ਹੈਗੇ। ਇਹ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਣਾ ਭੁੱਲ ਗਈ ਸੀ ਵੀ ਬੈਕ ਵਾਲਾ ਗਲਾ ਜੇ ਆਪਾਂ ਸਵਾ ਦੋ ਕਟਾਈ ਕਰਨਾ ਤਾਂ ਮੂਰਲਾ ਆਪਾਂ ਢਾਈ ਇੰਚ ਕਰ ਸਕਦੇ ਹਾਂ, ਠੀਕ ਹੈ ਜੀ। ਦੇਖੋ ਮੈਂ ਇਹਦੀ ਢਾਈ ਇੰਚ ਜਿਹੜੀ ਹੈਗੀ ਆ ਉਹ ਮੈਂ ਏਦਾਂ ਚੌੜਾਈ ਰੱਖੂੰਗੀ ਤੇ ਮੇਰਾ ਗਲਾ ਹੈਗਾ ਛੇ ਇੰਚ ਰੈਡੀ ਆ, ਮੈਂ ਸਾਢੇ ਛੇ ਇੰਚ ਤੇ ਨਿਸ਼ਾਨ ਲਗਾ ਲੂੰਗੀ ਏਦਾਂ। ਇਹ ਨਿਸ਼ਾਨ ਜਿਹੜਾ ਹੈਗਾ ਆਪਾਂ ਤਿੰਨ ਇੰਚ ਤੱਕ ਕਰਨਾ ਏਦਾਂ, ਮਤਲਬ ਜੇ ਆਪਾਂ ਆਹ ਢਾਈ ਰੱਖਿਆ ਤਾਂ ਨੀਚੋਂ ਤੁਸੀਂ ਅੱਧਾ ਇੰਚ ਪੌਣਾ ਇੰਚ ਵੱਧ ਰੱਖ ਲਓ, ਠੀਕ ਹੈ ਜੀ, ਕਿਉਂਕਿ ਇੱਥੋਂ ਗਲੇ ਦੀ ਥੋੜੀ ਜਿਹੜੀ ਹੈਗੀ ਆ ਉਹ ਗਲਾਈ ਹੋਊਗੀ। ਆਪਾਂ ਏਦਾਂ ਤਕੋਨਾ ਕਰਕੇ ਇੱਕ ਬਾਕਸ ਜਿਹਾ ਬਣਾ ਲੈਣਾ। ਇਧਰੋਂ ਆਪਾਂ ਇੱਕ ਇੱਕ ਇੰਚ ਲੈ ਲਓ, ਇਹ ਏਦਾਂ ਕਰਕੇ ਸਾਰੇ ਤੇ ਤੇ ਨਿਸ਼ਾਨ ਲਗਾ ਲਓ ਆਪਾਂ। ਹੁਣ ਦੇਖੋ ਆਪਾਂ ਇਹਦੀ ਕਟਾਈ ਕਿਵੇਂ ਕਰਨੇ ਆ। ਮੇਰੇ ਕੋਲੇ ਬੁਕਰਮ ਦਾ ਪੀਸ ਥੋੜਾ ਜਿਹਾ ਘੱਟ ਸੀਗਾ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਮਤਲਬ ਚਾਰ ਚਾਰ ਦੀ ਜਗ੍ਹਾ ਤੁਸੀਂ ਪੰਜ ਲੈ ਸਕਦੇ ਹੋ, ਠੀਕ ਹੈ, ਚੌੜਾਈ ਦੇ ਵਿੱਚ। ਹੁਣ ਦੇਖੋ ਆ ਜਿਹੜਾ ਹਾਫ ਕਰਕੇ ਨਾ ਇਹਦਾ ਗਲੇ ਦਾ, ਆਪਾਂ ਇਹਦੀ ਗੁਲਾਈ ਕਿੱਦਾਂ ਪਾਉਣੀ ਆ। ਦੇਖੋ ਤੁਸੀਂ ਏਦਾਂ ਕਰਨਾ ਇੱਥੋਂ ਤੇ ਇਹ ਆਪਾਂ ਐ ਘੁਮਾ ਦੇਣਾ ਇਹਨੂੰ, ਠੀਕ ਹੈ। ਤੇ ਇਧਰੋਂ ਆਪਾਂ ਇੱਕ ਇੱਕ ਇੰਚ ਲੈ ਲੈਣਾ, ਇੱਕ ਇੰਚ ਪੌਣਾ ਇੰਚ ਤੁਸੀਂ ਲੈ ਲਓ। ਤੇ ਇਹਨੂੰ ਆਪਾਂ ਇਹਦੇ ਨਾਲ ਨਹੀਂ ਮਿਲਾਉਣਾ ਹੈਗਾ, ਇੱਥੋਂ ਆਪਾਂ ਏਦਾਂ ਹੀ ਗੁਲਾਈ ਪਾ ਦੇਣੀ ਹੈ ਜਿਹੜਾ ਆਪਾਂ ਇੱਕ ਇੰਚ ਕਰਿਆ, ਠੀਕ ਹੈ। ਇਹਦੇ ਨਾਲ ਹੀ ਤੁਸੀਂ ਜੋੜ ਦੇਣਾ ਇਹਨੂੰ, ਠੀਕ ਹੈ। ਤੇ ਆਹ ਇੱਕ ਇੰਚ ਤੁਸੀਂ ਵੱਧ ਰੱਖ ਲੈਣਾ ਨੀਚੇ, ਗਲਾ ਆਪਣਾ ਇੱਥੋਂ ਸ਼ੁਰੂ ਹੋਊਗਾ, ਇੱਕ ਇੰਚ ਆਪਾਂ ਨੂੰ ਐਕਸਟਰਾ ਚਾਹੀਦਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰ ਲਵਾਂਗੇ। ਜਿਹੜਾ ਆਪਾਂ ਆਹ ਇੱਕ ਇੰਚ ਛੱਡਿਆ ਸੀ ਨਾ ਵੱਧ, ਆਹ ਵਾਲੇ ਨਿਸ਼ਾਨ ਤੋਂ ਆਪਾਂ ਛੋਟਾ ਜਿਹਾ ਕੱਟ ਲਗਾ ਲੈਣਾ ਇੱਕ। ਜਿੰਨੀ ਜਿੰਨੀ ਕੁ ਆਪਾਂ ਨੂੰ ਪਾਈਪਿੰਗ ਕੱਢਣੀ ਆ ਨਾ, ਬਸ ਓਨਾ ਓਨਾ ਕੁ ਕੱਟ ਲਗਾ ਲੈਣਾ ਆਪਾਂ। ਇੱਦਾਂ ਕੱਟ ਲਗਾ ਕੇ ਆਪਾਂ ਇੱਥੋਂ ਇਹ ਗੈਪ ਤੁਸੀਂ ਥੋੜਾ ਹੀ ਰੱਖਣਾ, ਜ਼ਿਆਦਾ ਨਹੀਂ ਰੱਖਣਾ ਹੈਗਾ, ਠੀਕ ਹੈ। ਹੁਣ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆਪਾਂ ਉਵੇਂ ਉਵੇਂ ਕੈਂਚੀ ਘੁਮਾ ਦੇਣੀ ਆ, ਠੀਕ ਹੈ ਜੀ। ਇਹ ਆਪਣਾ ਕੁਛ ਏਦਾਂ ਰੈਡੀ ਹੋ ਜਾਊਗਾ। ਦੇਖੋ ਜਿਹੜੀ ਹੁਣ ਆਹ ਜਗ੍ਹਾ ਹੈਗੀ ਆ ਨਾ, ਤਾਂ ਉਹਦੇ ਵਿੱਚ ਆਪਾਂ ਪਾਈਪਿੰਗ ਕੱਢਾਂਗੇ ਔਰ ਇਹਦੇ ਵਿੱਚ ਹੀ ਆਪਾਂ ਪੋਟਲੀ ਬਟਨ ਜਿਹੜੇ ਹੈਗੇ ਨੇ ਉਹ ਆਪਾਂ ਸੈੱਟ ਕਰਾਂਗੇ, ਠੀਕ ਹੈ ਜੀ। ਤੇ ਦੇਖੋ ਜਿੱਦਾਂ ਜਿੰਨਾ ਭੈਣਾਂ ਨੂੰ ਔਖੀ ਲੱਗਦੀ ਆ ਨਾ ਪਾਈਪਿੰਗ ਕੱਢਣੀ, ਤਾਂ ਤੁਸੀਂ ਕੀ ਕਰਨਾ, ਜਿਹੜੇ ਕਲਰ ਦਾ, ਹੁਣ ਦੇਖੋ ਇਹਦੇ ਵਿੱਚ ਗ੍ਰੀਨ ਕਲਰ ਆ ਸੂਟ ਦੇ ਵਿੱਚ ਹਨਾ, ਮੈਂ ਗ੍ਰੀਨ ਕਲਰ ਦੀ ਹੀ ਪਾਈਪਿੰਗ ਕੱਢੂੰਗੀ ਔਰ ਗ੍ਰੀਨ ਕਲਰ ਦੇ ਜਿਹੜੇ ਹੈਗੇ ਨੇ ਉਹ ਪੋਟਲੀ ਬਟਨ ਕੱਢੂੰਗੀ। ਇਸੇ ਲਈ ਮੈਂ ਬਿਲਕੁਲ ਸੇਮ ਕਲਰ ਦਾ ਹੀ ਕੱਪੜਾ ਲੈ ਲਿਆ, ਮੈਂ ਕੱਪੜੇ ਦੇ ਉੱਪਰ ਹੀ ਇਹਨੂੰ ਜੜੂੰਗੀ। ਆਪਾਂ ਕੱਪੜੇ ਦੀ ਪਾਈਪਿੰਗ ਕਿੱਦਾਂ ਕੱਢ ਸਕਦੇ ਆ ਫਿਨਿਸ਼ਿੰਗ ਦੇ ਨਾਲ, ਉਹ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਏਦਾਂ ਜੇ ਕਿਸੇ ਨੂੰ ਔਖੀ ਲੱਗਦੀ ਆ ਪਾਈਪਿੰਗ ਲਗਾਉਣੀ ਤਾਂ ਉਹ ਏਦਾਂ ਸੇਮ ਕੱਪੜਾ ਲੈ ਕੇ ਉਹਦੇ ਉੱਪਰ ਪਹਿਲਾਂ ਆਪਾਂ ਗਲੇ ਦੀ ਜੜਾਈ ਕਰ ਲਓ। ਹੁਣ ਦੇਖੋ ਗਲੇ ਦੀ ਜੜਾਈ ਆਪਾਂ ਕਿੱਥੋਂ ਕਰਨੀ ਆ, ਅੱਗੇ ਓਦਾਂ ਆਪਾਂ ਇੱਥੇ ਸਿਲਾਈ ਲਾਉਣੇ ਆ ਨਾ ਬਿਲਕੁਲ ਨਾਲ ਨਾਲ ਹਨਾ, ਏਦਾਂ ਨਹੀਂ ਆਪਾਂ ਲਾਉਣੀ ਹੈਗੀ ਸਿਲਾਈ। ਪਾਈਪਿੰਗ ਕੱਢਣ ਲਈ ਆਪਾਂ ਕੀ ਕਰਨਾ, ਹਲਕਾ ਜਿਹਾ ਦੂਰੋਂ ਸਿਲਾਈ ਲਗਾਉਣੀ ਪਊਗੀ ਆਪਾਂ ਨੂੰ, ਇਹ ਏਦਾਂ, ਮਤਲਬ ਕਿ ਇੱਥੋਂ ਤੁਸੀਂ ਪੈਰ ਪੈਰ ਦਾ ਛੱਡ ਕੇ ਸਿਲਾਈ ਲਗਾਓ, ਜਿੰਨੀ ਕੁ ਚੌੜੀ ਤੁਹਾਨੂੰ ਪਾਈਪਿੰਗ ਚਾਹੀਦੀ ਹੈ। ਮਤਲਬ
ਬਸ ਤੁਸੀਂ ਥੋੜੀ ਜਿਹੀ ਬੁਕਰਮ ਤੋਂ ਦੂਰ ਕਰਕੇ ਸਿਲਾਈ ਲਗਾਉਣੀ ਆ, ਬੁਕਰਮ ਦੇ ਨਾਲ ਨਹੀਂ ਲਗਾਉਣੀ। ਹੁਣ ਜਿਹੜਾ ਕੱਪੜਾ ਵਿੱਚ ਬਚ ਜੂਗਾ ਉਹ ਆਪਣੀ ਪਾਈਪਿੰਗ ਨਿਕਲ ਆਊਗੀ। ਬਸ ਤੁਸੀਂ ਇੱਦਾਂ ਬੁਕਰਮ ਤੋਂ ਦੂਰ ਕਰਕੇ ਥੋੜੇ ਨਿਸ਼ਾਨ ਲਗਾ ਲੈਣੇ ਨੇ।
ਦੇਖੋ ਪੋਟਲੀ ਬਟਨ ਜਿਹੜੇ ਹੁੰਦੇ ਨੇ ਨਾ, ਫੋਮ ਵਗੈਰਾ ਦੇ ਜਿਹੜਾ ਬਣਾਉਣੇ ਆਗੇ, ਤੁਹਾਨੂੰ ਉਹ ਕੁਛ ਲੈਣ ਦੀ ਲੋੜ ਨਹੀਂ ਹੈਗੀ। ਇਹ ਨਾ ਬਾਜ਼ਾਰ ਦੇ ਵਿੱਚ ਜਿਹੜੇ ਹੈਗੇ ਨੇ ਇਦਾਂ ਨਾ ਬਣੇ ਬਣਾਏ ਮਿਲਦੇ ਨੇ ਇਹ ਥਰਮੋਕੋਲ ਦੇ। ਇਹ ਦੇਖੋ ਇਹ ਨਾ ਇਦਾਂ ਪ੍ਰੈਸ ਕਰੋਗੇ, ਜੇ ਇਹਦੇ ਵਿੱਚ ਸੂਈ ਵਗੈਰਾ ਵੀ ਵੱਜ ਗਈ ਨਾ ਤਾਂ ਵੀ ਤੁਹਾਡੀ ਸੂਈ ਵਗੈਰਾ ਟੁੱਟਣ ਦਾ ਡਰ ਨਹੀਂ ਹੁੰਦਾ, ਤੇ ਜਿਹੜੇ ਤੁਹਾਡੇ ਪੋਟਲੀ ਬਟਨ ਨੇ ਉਹ ਬਿਲਕੁਲ ਫਿਨਿਸ਼ਿੰਗ ਦੇ ਨਾਲ ਨਿਕਲਣਗੇ। ਤੁਸੀਂ ਇਹ ਨਾ ਦਸ ਰੁਪਏ ਦਾ ਆ ਜਾਂਦਾ ਪੈਕਟ, ਇਹਦੇ ਵਿੱਚ ਵੱਡੇ ਛੋਟੇ ਸਾਈਜ਼ ਹੈਗੇ ਨੇ, ਤੇ ਮਤਲਬ ਜਿਹੜਾ ਸਾਈਜ਼ ਤੁਹਾਨੂੰ ਪਸੰਦ ਆ ਨਾ ਤੁਸੀਂ ਉਹ ਸਾਈਜ਼ ਲੈ ਸਕਦੇ ਹੋ। ਤੁਸੀਂ ਇਹ ਕਿਸੇ ਵੀ ਲੈਸਾਂ ਵਾਲੀ ਸ਼ਾਪ ਤੋਂ ਲੈ ਸਕਦੇ ਹੋ, ਇਹਦੇ ਨਾਲ ਬਿਲਕੁਲ ਆਸਾਨੀ ਨਾਲ ਨਿਕਲਦੇ ਨੇ। ਇਹ ਪੂਰੇ ਪ੍ਰੋਪਰ ਗੋਲ ਨੇ। ਹੁਣ ਜਿਹੜੇ ਸਾਡੇ ਪੋਟਲੀ ਬਟਨ ਨੇ ਉਹ ਬਿਲਕੁਲ ਫਿਨਿਸ਼ਿੰਗ ਦੇ ਨਾਲ ਆਉਣਗੇ। ਤੇ ਆਪਾਂ ਇਹਦੀ ਜੜਾਈ ਕਰਦੇ ਹਾਂ ਹੁਣ।
ਦੇਖੋ, ਮੈਂ ਨਾ ਅਲੱਗ ਕਲਰ ਦਾ ਧਾਗਾ ਪਾ ਕੇ ਇਹਦੀ ਮਤਲਬ ਜੜਾਈ ਕਰੂੰਗੀ ਤਾਂ ਕਿ ਤੁਹਾਨੂੰ ਸਾਫ਼ ਦਿਖਾਈ ਦੇਵੇ ਕਿ ਆਪਾਂ ਕਿੰਨੇ ਕਿੰਨੇ ਕੁ ਦੇ ਫਰਕ ਨਾਲ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਮੈਂ ਰੈੱਡ ਕਲਰ ਦਾ ਹੀ ਧਾਗਾ ਪਾ ਲਿਆ, ਜਿਹੜੇ ਕਲਰ ਦਾ ਮੇਰਾ ਸੂਟ ਹੈ।
ਹੁਣ ਆਪਾਂ ਕੀ ਕਰਨਾ, ਪਹਿਲਾਂ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾ ਕੇ ਨਾ ਇਹਨੂੰ ਕੱਪੜੇ ਉੱਪਰ ਜੜ ਲਵਾਂਗੇ। ਪਹਿਲਾਂ ਆਪਾਂ ਇਧਰੋਂ ਸਿਲਾਈ ਲਗਾ ਕੇ ਗਲੇ ਨੂੰ ਪੱਕਾ ਕਰ ਲਵਾਂਗੇ ਤਾਂ ਕਿ ਆਪਣਾ ਗਲਾ ਜਿਹੜਾ ਹੈਗਾ ਉਹਦੇ ਵਿੱਚ ਹਿੱਲ ਜੁੱਲ ਨਾ ਹੋਵੇ, ਠੀਕ ਹੈ ਜੀ। ਫਿਰ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਜਿੰਨਾ ਕੋਲ ਚਿਪਕਣ ਵਾਲੀ ਹੈਗੀ ਉਹ ਪ੍ਰੈਸ ਨਾਲ ਵੀ ਚਿਪਕਾ ਸਕਦੇ ਨੇ, ਪਰ ਮੇਰੇ ਕੋਲੇ ਹੈ ਨਹੀਂ ਸੀ, ਇਸੇ ਲਈ ਮੈਂ ਪਹਿਲਾਂ ਬੁਕਰਮ ਤੇ ਸਿਲਾਈ ਲਗਾ ਕੇ ਇਹਨੂੰ ਕੱਪੜੇ ਨਾਲ ਅਟੈਚ ਕਰ ਲੂੰਗੀ। ਹੁਣ ਬਸ ਜਿਵੇਂ ਜਿਵੇਂ ਆਪਾਂ ਆਪਣੀ ਬੁਕਰਮ ਕੱਟੀ ਹੋਈ ਆ ਨਾ, ਉਸ ਹਿਸਾਬ ਨਾਲ ਹੀ ਆਪਾਂ ਗਲੇ ਦੀ ਸ਼ੇਪ ਦੇ ਵਿੱਚ ਇਹਦੇ ਉੱਪਰ ਇੱਦਾਂ ਸਿਲਾਈ ਲਗਾ ਲੈਣੀ ਆ, ਠੀਕ ਆ। ਤੇ ਇੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਨੂੰ ਘੁਮਾ ਕੇ ਦੂਸਰੇ ਵਾਲੇ ਪਾਸੇ ਲੈ ਜਾਂਗੇ। ਬਸ ਤੁਸੀਂ ਇੱਦਾਂ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ ਉਵੇਂ ਉਵੇਂ ਤੁਸੀਂ ਮਸ਼ੀਨ ਘੁਮਾ ਕੇ ਸਿਲਾਈ ਲਗਾ ਲੈਣੀ ਹੈ ਤੇ, ਠੀਕ ਹੈ ਜੀ। ਇਹ ਆਸਾਨੀ ਨਾਲ ਹੀ ਜੜ ਹੋ ਜਾਊਗਾ।
ਹੁਣ ਜਦੋਂ ਆਪਾਂ ਇਹਦੀ ਕੱਪੜੇ ਤੇ ਜੜਾਈ ਕਰਾਂਗੇ ਨਾ, ਤਾਂ ਆਪਾਂ ਬਿਲਕੁਲ ਬੁਕਰਮ ਦੇ ਨਾਲ ਨਾਲ ਨਹੀਂ ਲਗਾਉਣੀ ਸਿਲਾਈ, ਇੰਨੀ ਆਪਾਂ ਛੱਡ ਕੇ ਲਗਾਉਣੀ ਹੈ, ਠੀਕ ਹੈ ਜੀ, ਇੰਨੀ ਇੰਨੀ।
ਹੁਣ ਜੇ ਤੁਸੀਂ ਇੱਦਾਂ ਨਿਸ਼ਾਨ ਲਗਾ ਲਓਗੇ ਨਾ ਪਹਿਲਾਂ, ਫਿਰ ਤੁਹਾਨੂੰ ਸੌਖ ਹੋ ਜੂਗੀ ਵੀ ਆਪਾਂ ਸਿਲਾਈ ਜਿਹੜੀ ਹੈਗੀ ਆ ਉਹ ਕਿੰਨੀ ਕਿੰਨੀ ਕੁ ਮਾਰਨੀ ਆ, ਮਤਲਬ ਕਿੰਨੀ ਕੁ ਦੂਰ ਮਾਰਨੀ ਆ, ਠੀਕ ਹੈ ਜੀ। ਇੱਦਾਂ ਤੁਸੀਂ ਨਿਸ਼ਾਨ ਲਗਾ ਲੈਣੇ ਨੇ, ਫਿਰ ਉੱਥੇ ਹੀ ਆਪਾਂ ਸਿਲਾਈ ਲਾਉਣੀ ਆ। ਤੇ ਪਹਿਲਾਂ ਆਪਾਂ ਵਾਧੂ ਘਾਟੂ ਜਿਹੜਾ ਕੱਪੜਾ ਹੈਗਾ ਉਹ ਕਟਿੰਗ ਕਰ ਲੈਣਾ, ਠੀਕ ਹੈ। ਜਿੰਨਾ ਕੁ ਆਪਾਂ ਨੂੰ ਚਾਹੀਦਾ ਬਸ ਅੱਧਾ ਅੱਧਾ ਇੰਚ ਰੱਖ ਲਓ। ਫਿਰ ਦੇਖੋ ਇੱਥੋਂ ਤੁਸੀਂ ਧਿਆਨ ਨਾਲ ਦੇਖਣਾ, ਜਿਹੜੇ ਆਹ ਖੂੰਜੇ ਹੈਗੇ ਨੇ ਨਾ, ਇੱਥੋਂ ਤੁਸੀਂ ਕੱਟ ਲਗਾਉਣਾ ਪਹਿਲਾਂ ਤਾਂ ਕਿ ਇਹ ਫਿਨਿਸ਼ਿੰਗ ਦੇ ਨਾਲ ਇੱਥੋਂ ਕੱਪੜਾ ਫੋਲਡ ਹੋ ਸਕੇ, ਨਹੀਂ ਤਾਂ ਫੋਲਡ ਨਹੀਂ ਹੁੰਦਾ ਹੁੰਦਾ ਕਈ ਵਾਰੀ। ਇੱਦਾਂ ਤੁਸੀਂ ਦੋਨੇ ਵਾਲੇ ਪਾਸੇ ਕੱਟ ਲਗਾ ਲਓ। ਹੁਣ ਦੇਖੋ ਇਹ ਆਸਾਨੀ ਨਾਲ ਹੀ ਇੱਥੋਂ ਫੋਲਡ ਹੋ ਜਾਊਗਾ, ਨਹੀਂ ਤਾਂ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਕਰਦਾ ਹੁੰਦਾ ਇਹ। ਤੇ ਇੱਦਾਂ ਤੁਸੀਂ ਇਹਦੇ ਉੱਪਰ ਕੱਪੜਾ ਫੋਲਡ ਕਰ ਲੈਣਾ ਬੁਕਰਮ ਦੇ ਉੱਪਰ ਫਿਨਿਸ਼ਿੰਗ ਦੇ ਨਾਲ, ਤੇ ਇਹਦੇ ਉੱਪਰ ਜਿਵੇਂ ਜਿਵੇਂ ਆਪਣੇ ਗਲੇ ਦੀ ਸ਼ੇਪ ਹੈਗੀ ਆ ਉਸੇ ਹਿਸਾਬ ਨਾਲ ਹੀ ਆਪਾਂ ਇਹ 'ਤੇ ਸਿਲਾਈ ਲਗਾ ਲੈਣੀ ਆ, ਠੀਕ ਹੈ ਜੀ। ਤੇ ਇੱਦਾਂ ਆਪਾਂ ਸਾਰੇ ਗਲੇ ਨੂੰ ਜੜ ਲੈਣਾ, ਤੇ ਇੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਮਸ਼ੀਨ ਘੁਮਾ ਕੇ ਦੂਸਰੇ ਵਾਲੇ ਪਾਸੇ ਨੂੰ ਜੜ ਲੈਣਾ ਗਾ। ਹੁਣ ਇਹ ਆਸਾਨੀ ਨਾਲ ਦੇਖੋ ਕੋਨੇ ਸੀਗੇ ਜਿਹੜੇ ਆਸਾਨੀ ਨਾਲ ਹੀ ਫੋਲਡ ਹੋ ਗਿਆ ਕੱਟ ਲਾਉਣ ਕਰਕੇ। ਤੁਸੀਂ ਇੱਦਾਂ ਕੱਟ ਜ਼ਰੂਰ ਲਗਾ ਲੈਣੇ ਨੇ ਕੋਨਿਆਂ ਦੇ ਵਿੱਚ। ਹੁਣ ਦੇਖੋ ਆਪਣਾ ਗਲਾ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਿਆ। ਤੇ ਹੁਣ ਆਪਾਂ ਕੀ ਕਰਾਂਗੇ, ਕਮੀਜ਼ ਦਾ ਜਿਹੜਾ ਸੈਂਟਰ ਕੀਤਾ ਸੀ ਨਾ, ਇਹ ਗਲੇ ਨੂੰ ਇਹਦੇ ਸੈਂਟਰ ਦੇ ਵਿੱਚ ਰੱਖਾਂਗੇ ਤੇ ਆਪਾਂ ਗਲੇ ਦਾ ਵੀ ਉਸ ਤੋਂ ਪਹਿਲਾਂ ਸੈਂਟਰ ਕਰ ਲੈਣਾ। ਸੈਂਟਰ ਨਾਲ ਸੈਂਟਰ ਮਿਲਾ ਕੇ ਹੀ ਆਪਾਂ ਗਲੇ ਦੀ ਜੜਾਈ ਕਰਨੀ ਹੁੰਦੀ ਆ, ਫਿਰ ਆਪਣਾ ਗਲਾ ਜਿਹੜਾ ਹੁੰਦਾ ਉਹ ਟੇਢਾ ਨਹੀਂ ਜਾਂਦਾ ਹੁੰਦਾ, ਠੀਕ ਹੈ ਜੀ। ਬਿਲਕੁਲ ਤੁਸੀਂ ਇੱਦਾਂ ਸੈਂਟਰ ਨਾਲ ਸੈਂਟਰ ਮਿਲਾ ਕੇ ਰੱਖ ਲੈਣਾ, ਠੀਕ ਹੈ। ਤੇ ਇੱਦਾਂ ਫਿਰ ਆਪਾਂ ਜਿੱਥੇ ਜਿੱਥੇ ਨਿਸ਼ਾਨ ਲਗਾਏ ਸੀ ਉੱਥੇ ਉੱਥੇ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਤੇ ਤੁਸੀਂ ਨੀਚੋਂ ਵੀ ਸੈਂਟਰ ਨਾਲ ਸੈਂਟਰ ਮੈਚ ਕਰਕੇ ਰੱਖਣਾ ਬਿਲਕੁਲ, ਨਹੀਂ ਤਾਂ ਤੁਹਾਡਾ ਗਲਾ ਜਿਹੜਾ ਹੈਗਾ ਉਹ ਟੇਢਾ ਜਾਣ ਲੱਗ ਜੂਗਾ। ਇੱਦਾਂ ਤੁਸੀਂ ਸੈਂਟਰ ਦੇ ਵਿੱਚ ਸਿਲਾਈ ਲਾਉਣੀ ਆ ਨਾ ਜਦੋਂ, ਇੱਦਾਂ ਘੁਮਾ ਕੇ ਲਾਉਣੀ ਆ, ਠੀਕ ਆ। ਤੇ ਪਹਿਲਾਂ ਤੁਸੀਂ ਇੱਦਾਂ ਵਿਚਾਲੋਂ ਜੜਨਾ ਸ਼ੁਰੂ ਕਰਨਾ ਗਲਾ, ਤਾਂ ਕਿ ਤੁਹਾਡਾ ਗਲਾ ਜਿਹੜਾ ਹੈਗਾ ਉਹ ਹਿੱਲੇ ਜੁੱਲੇ ਨਾ, ਵਿਚਕਾਰ ਰਵੇ ਬਿਲਕੁਲ ਤੁਹਾਡੀ ਸ਼ਰਟ ਦੇ। ਤੇ ਇੱਦਾਂ ਹੀ ਆਪਾਂ ਮਸ਼ੀਨ ਘੁਮਾ ਲੈਣੀ ਹੈ ਇੱਥੋਂ ਹੀ।
ਠੀਕ ਹੈ ਜੀ। ਤੇ ਬਸ ਜਿੱਥੇ ਇੱਥੇ ਹੁਣ ਆਪਾਂ ਚਾਕ ਨਾਲ ਨਿਸ਼ਾਨ ਲਗਾਏ ਸੀ ਨਾ, ਉੱਥੇ ਉੱਥੇ ਆਪਾਂ ਸਿਲਾਈ ਲਗਾ ਕੇ ਆਪਣਾ ਜਿਹੜਾ ਗਲਾ ਹੈਗਾ ਸਾਰਾ ਉਹ ਚਾਰੋਂ ਪਾਸੇ ਘੁਮਾ ਕੇ ਜੜਾਈ ਕਰ ਲੈਣੀ ਆ ਮਸ਼ੀਨ ਦੀ। ਠੀਕ ਹੈ ਜੀ। ਹੁਣ ਆਪਾਂ ਦੇਖੋ ਸਿਲਾਈ ਨਹੀਂ ਕੱਟਣੀ ਹੈਗੀ, ਆਪਾਂ ਇਹ 'ਤੇ ਕੱਟ ਲਗਾਵਾਂਗੇ। ਜਿੱਥੇ ਜਿੱਥੇ ਆਪਾਂ ਸਿਲਾਈ ਭਰੀ ਸੀ ਨਾ ਵਿਚਾਲੇ, ਬਸ ਆਪਾਂ ਉੱਥੋਂ ਉੱਥੋਂ ਕੱਟ ਲਗਾਉਣੇ ਨੇ। ਜਿਹੜੀਆਂ ਸਾਈਡਾਂ ਵਾਲੀਆਂ ਸਿਲਾਈਆਂ ਨੇ ਉਹ ਨਹੀਂ ਆਪਣੀਆਂ ਕੱਟ ਹੋਣੀਆਂ ਚਾਹੀਦੀਆਂ। ਇਹ ਤੁਸੀਂ ਧਿਆਨ ਨਾਲ ਕਰਨੀ ਆ ਬਹੁਤ ਕਟਿੰਗ, ਬਸ ਜਿਹੜਾ ਤੁਹਾਡੀ ਸਿਲਾਈ ਹੈਗੀ ਆ ਉਹ ਨਾ ਕੱਟ ਹੋਵੇ, ਮੇਨ ਸਿਲਾਈ ਹੈਗੀ ਹੈ ਜਿਹੜੀ, ਠੀਕ ਹੈ। ਇੱਦਾਂ ਤੁਸੀਂ ਕੱਟ ਲਗਾ ਲੈਣੇ ਨੇ ਗਲੇ 'ਤੇ ਤਾਂ ਕਿ ਇਹ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਜੇ। ਹੁਣ ਦੇਖੋ ਜਿਹੜਾ ਆਹ ਨੀਚੇ ਕੋਨੇ ਬਣ ਗਏ ਨਾ, ਇਹਦਾ ਤੁਸੀਂ ਧਿਆਨ ਰੱਖਣਾ, ਜਾਂ ਤਾਂ ਤੁਸੀਂ ਕੱਪੜਾ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਰੱਖੋ, ਫਿਰ ਇਹ ਫਿਨਿਸ਼ਿੰਗ ਦੇ ਨਾਲ ਫੋਲਡ ਹੁੰਦਾ, ਜਾਂ ਤੁਸੀਂ ਕੀ ਕਰਨਾ ਇੱਦਾਂ ਨਾ ਕੱਟ ਲਗਾ ਲੈਣੇ ਨੇ ਟੇਢੇ ਕਰਕੇ, ਜਿਹੜਾ ਚੌਰਸ ਜੀ ਬਣ ਜੂਗੀ ਨਾ ਡੱਬੀ, ਉੱਥੇ ਟੇਢੇ ਕਰਕੇ ਕੱਟ ਲਗਾ ਲੈਣੇ ਨੇ, ਫਿਰ ਇਹ ਆਸਾਨੀ ਨਾਲ ਹੀ ਇੱਦਾਂ ਅੰਦਰ ਵਾਲੇ ਪਾਸੇ ਫੋਲਡ ਹੋ ਜੂਗਾ। ਮੈਂ ਤੁਹਾਨੂੰ ਉੱਪਰੋਂ ਦਿਖਾਉਣੀ ਆ। ਦੇਖੋ ਹੁਣ ਜਿਹੜੀ ਆਪਾਂ ਥੋੜ੍ਹੀ ਜਿਹੀ ਦੂਰ ਕਰਕੇ ਸਿਲਾਈ ਲਗਾਈ ਸੀ ਨਾ, ਉਹ ਕੱਪੜਾ ਜਿਹੜਾ ਹੈਗਾ ਉਹ ਇੱਦਾਂ ਪਾਈਪਿੰਗ ਦੇ ਰੂਪ ਦੇ ਵਿੱਚ ਬਾਹਰ ਆ ਜਾਊਗਾ, ਬਿਲਕੁਲ ਇਹ ਆਸਾਨੀ ਨਾਲ ਹੀ ਬਾਹਰ ਆ ਜਾਊਗਾ। ਤੇ ਤੁਸੀਂ ਇੱਦਾਂ ਦਬਵੀਂ ਸਿਲਾਈ ਲਗਾ ਲੈਣੀ ਹੈ ਇਹਦੇ ਉੱਪਰ, ਠੀਕ ਹੈ ਜੀ। ਹੁਣ ਜਿੰਨੀ ਜਿੰਨੀ ਕੁ ਬਸ ਤੁਹਾਡੀ ਪਾਈਪਿੰਗ ਨਿਕਲਣੀ ਸੀ ਉਹ ਆਪਣੇ ਆਪ ਹੀ ਨਿਕਲੀ ਜਾਊਗੀ, ਕਿਉਂਕਿ ਆਪਾਂ ਬੁਕਰਮ ਤੋਂ ਥੋੜ੍ਹੀ ਜਿਹੀ ਦੂਰ ਕਰਕੇ ਸਿਲਾਈ ਲਗਾਈ ਸੀ। ਬਸ ਉਹੀ ਕੱਪੜਾ ਜਿਹੜਾ ਆਪਾਂ ਵੱਧ ਰੱਖਿਆ ਸੀ ਉਹ ਆਪਣਾ ਬਾਹਰ ਆ ਗਿਆ ਨਿਕਲ ਕੇ, ਠੀਕ ਹੈ ਜੀ। ਤੇ ਇੱਦਾਂ ਹੀ ਤੁਸੀਂ ਇੱਥੋਂ ਮਸ਼ੀਨ ਘੁਮਾ ਲੈਣੀ ਆ ਨੀਚੇ ਤੋਂ ਤੇ ਦੂਸਰੇ ਵਾਲੇ ਪਾਸੇ ਇੱਦਾਂ ਸਿਲਾਈ ਲੈ ਕੇ ਆਉਣੀ ਹੈਗੀ। ਇੱਥੇ ਵੀ ਆਪਾਂ ਛੋਟੇ ਬਖੇ ਨਾਲ ਇਹ ਸਿਲਾਈ ਲਗਾਉਣੀ ਆ, ਕਿਉਂਕਿ ਆਪਾਂ ਇਹ ਸਿਲਾਈ ਉਧੇੜਨੀ ਨਹੀਂ ਹੈਗੀ ਬਾਅਦ ਚੋਂ। ਤੁਸੀਂ ਬਿਲਕੁਲ ਬਰੀਕ ਵਖਾ ਰੱਖਣਾ, ਜਿਵੇਂ ਜਿਵੇਂ ਤੁਹਾਡੇ ਕੋਨੇ ਇੱਦਾਂ ਮੁੜਦੇ ਜਾਣਗੇ ਗਲੇ ਦੇ, ਉਵੇਂ ਉਵੇਂ ਤੁਸੀਂ ਇਹਨੂੰ ਬਾਹਰ ਕੱਢ ਕੇ ਪਾਈਪਿੰਗ ਇਹਦੇ ਉੱਪਰ ਸਿਲਾਈ ਲਗਾ ਲੈਣੀ ਹੈ। ਇਹ ਫਿਨਿਸ਼ਿੰਗ ਦੇ ਨਾਲ ਆ ਜੂਗੀ। ਦੇਖੋ ਇਹ ਕਿੰਨੀ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਈ ਆ, ਠੀਕ ਹੈ। ਹੁਣ ਆਪਾਂ ਪੋਟਲੀ ਬਟਨ ਬਣਾਵਾਂਗੇ। ਤੁਸੀਂ ਇੱਦਾਂ ਨਾ ਚੌਰਸ ਕੱਪੜਾ ਕੱਟ ਲੈਣਾ, ਓਨਾ ਕੁ ਚੌੜਾ ਕੱਟਣਾ ਵੀ ਇਹ ਜਿਹੜਾ ਆਪਣਾ ਥਰਮੋਕੋਲ ਹੈਗਾ ਇਹਦੇ ਵਿੱਚ ਫਿੱਟ ਆ ਸਕੇ, ਠੀਕ ਹੈ ਜੀ। ਤੇ ਇੱਦਾਂ ਕੱਪੜਾ ਤੁਸੀਂ ਇਹਦੇ ਉੱਪਰ ਫੋਲਡ ਕਰ ਦੇਣਾ ਇਹਨੂੰ ਵਿੱਚ ਰੱਖ ਕੇ, ਤੇ ਇੱਦਾਂ ਗੁਲਾਈ ਦੇ ਵਿੱਚ ਤੁਸੀਂ ਘੁਮਾ ਕੇ ਕੱਪੜੇ ਨੂੰ ਸੈੱਟ ਕਰ ਲੈਣਾ ਪੂਰਾ। ਸੈੱਟ ਕਰਨ ਤੋਂ ਬਾਅਦ ਤੁਸੀਂ ਦੂਹਰਾ ਧਾਗਾ ਲੈਣਾ ਤੇ ਇੱਦਾਂ ਪੰਜ ਛੇ ਵਾਰੀ ਇਹਦੇ ਉੱਪਰ ਲਪੇਟ ਦੇਣਾ।
ਤੇ ਫਿਰ ਕੀ ਕਰਨਾ, ਇੱਦਾਂ ਕਰਕੇ ਇਹਨੂੰ ਫੋਲਡ ਕਰਕੇ ਇਹਦੇ ਉੱਪਰ ਦੀ ਇੱਦਾਂ ਮਤਲਬ ਇਹਦੀ ਅੜੀ ਬਣਾ ਲੈਣੀ ਹੈ ਧਾਗੇ ਦੀ, ਠੀਕ ਹੈ। ਇਹ ਇੱਦਾਂ ਕਰ ਦੇਣਾ ਇਹਨੂੰ ਆਪਾਂ ਨੇ, ਨਹੀਂ ਤਾਂ ਇਹ ਖੁੱਲ ਜੂਗਾ ਜੇ ਆਪਾਂ ਅੜੀ ਨਹੀਂ ਬਣਾਵਾਂਗੇ ਇਹਦੀ।
ਬਸ ਤੁਸੀਂ ਇੱਦਾਂ ਹੀ ਸਾਰੇ ਬਟਨ ਰੈਡੀ ਕਰ ਲੈਣੇ ਨੇ। ਕੱਪੜੇ ਦੇ ਵਿੱਚ ਰੱਖ ਕੇ ਥਰਮੋਕੋਲ ਉੱਪਰ ਤੁਸੀਂ ਇੱਦਾਂ ਧਾਗਾ ਲਪੇਟ ਦੇਣਾ। ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ, ਤੁਸੀਂ ਧਿਆਨ ਨਾਲ ਦੇਖਿਓ।
ਆਹ ਦੇਖੋ ਇੱਦਾਂ ਕਰਕੇ ਇਹ ਐ ਮੋੜ ਲਿਆ ਧਾਗਾ ਤੇ ਫਿਰ ਇਹਦੇ ਉੱਪਰ ਚੜਾਤਾ ਇੱਦਾਂ ਕਰਕੇ, ਤੇ ਫਿਰ ਜਿਹੜਾ ਆਹ ਵਾਲਾ ਧਾਗਾ ਹੈਗਾ ਇਹਨੂੰ ਆਪਾਂ ਇੱਦਾਂ ਖਿੱਚ ਲੈਣਾ, ਠੀਕ ਹੈ ਜੀ।
ਤੇ ਮੈਨੂੰ ਲੱਗਦਾ ਹੁਣ ਤੁਹਾਨੂੰ ਸਮਝ ਆ ਗਈ ਹੋਣੀ ਚੰਗੀ ਤਰ੍ਹਾਂ ਵੀ ਕਿਵੇਂ ਆਪਾਂ ਇਹਨੂੰ ਕੱਪੜੇ ਦੇ ਵਿੱਚ ਲਪੇਟ ਕੇ ਫਿਰ ਇੱਦਾਂ ਧਾਗਾ ਲਪੇਟ ਕੇ ਇਹਦੇ ਉੱਪਰ ਕਿਵੇਂ ਆਪਾਂ ਅੜੀ ਬਣਾਉਣੀ ਆ, ਠੀਕ ਹੈ। ਇੱਦਾਂ ਹੀ ਤੁਸੀਂ ਸਾਰੇ ਬਟਨ ਰੈਡੀ ਕਰ ਲੈਣੇ ਨੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਜਾਣਗੇ, ਠੀਕ ਹੈ। ਕੋਈ ਤੁਹਾਨੂੰ ਔਖਾਈ ਨਹੀਂ ਹੋਊਗੀ ਬਣਾਉਣ ਦੇ ਵਿੱਚ। ਤੇ ਇੱਦਾਂ ਹੀ ਜਿੰਨੇ ਵੀ ਤੁਹਾਨੂੰ ਚਾਹੀਦੇ ਨੇ ਤੁਸੀਂ ਪਹਿਲਾਂ ਹੀ ਰੈਡੀ ਕਰਕੇ ਰੱਖ ਲਓ, ਤਾਂ ਕਿ ਫਿਰ ਟਾਈਮ 'ਤੇ ਆ ਕੇ ਤੁਹਾਨੂੰ ਔਖਾ ਨਾ ਹੋਵੇ। ਤੇ ਦੇਖੋ ਮੈਂ ਨਾ ਇੱਦਾਂ ਰੈਡੀ ਕਰ ਲੈਣੇ ਇਹ।
ਤੇ ਹੁਣ ਤੁਸੀਂ ਨਾ ਇੱਦਾਂ ਗਲੇ ਦੇ ਨੀਚੇ ਨੂੰ ਰੱਖਣਾ ਤੇ ਇੱਕ ਇੱਕ ਕਰਕੇ ਇਹਨੂੰ ਰੱਖਦੇ ਜਾਣਾ। ਮੈਂ ਤੁਹਾਨੂੰ ਰੱਖ ਕੇ ਦਿਖਾ ਦਿੰਦੀ ਹਾਂ, ਬਾਅਦ ਚੋਂ ਆਪਾਂ ਇਹ 'ਤੇ ਸਿਲਾਈ ਲਗਾਵਾਂਗੇ, ਠੀਕ ਹੈ। ਤੁਸੀਂ ਚਾਹੋ ਤਾਂ ਗੈਪ ਵੀ ਰੱਖ ਸਕਦੇ ਹੋ ਇਹਦੇ ਵਿੱਚ, ਨਹੀਂ ਤਾਂ ਨਾਲ ਨਾਲ ਲਾ ਲਓ। ਤੇ ਇੱਦਾਂ ਗਲੇ ਤੇ ਨਾ ਆਪਾਂ ਥੋੜ੍ਹੇ ਨਿਸ਼ਾਨ ਲਗਾ ਲੈਣੇ ਨੇ, ਫਿਰ ਆਪਾਂ ਨੂੰ ਪਤਾ ਲੱਗ ਜੂ ਆਪਾਂ ਕਿੱਥੇ ਕਿੱਥੇ ਰੱਖਣੇ ਆ ਬਟਨ। ਤੇ ਗਲੇ ਦੀ ਸ਼ੇਪ ਜਿਹੜੀ ਹੈਗੀ ਉੱਪਰੋਂ ਸਹੀ ਹੋਣੀ ਚਾਹੀਦੀ ਹੈ ਬਿਲਕੁਲ। ਤੇ ਇੱਦਾਂ ਤੁਸੀਂ ਇਹਨੂੰ ਰੱਖਦੇ ਜਾਣਾ ਇੱਕ ਵਾਲੀ ਸਾਈਡ, ਠੀਕ ਹੈ ਜੀ। ਤੇ ਆਪਾਂ ਨੂੰ ਨਾ ਪੈਰ ਜਿਹੜਾ ਹੈਗਾ ਉਹ ਉੱਪਰ ਨੀਚੇ ਕਰਨਾ ਪੈਣਾ, ਮਤਲਬ ਇੱਦਾਂ ਤੁਸੀਂ ਉੱਪਰ ਚੱਕੋ ਇੱਕ ਵਾਰ, ਫਿਰ ਨੀਚੇ ਕਰੋ, ਫਿਰ ਇਹ ਸੈੱਟ ਆਊਗਾ, ਠੀਕ ਹੈ। ਇੱਕ ਇੱਕ ਕਰਕੇ ਤੁਸੀਂ ਇੱਦਾਂ ਰੱਖਦੇ ਜਾਣਾ ਜਿੰਨੇ ਜਿੰਨੇ ਵੀ ਗੈਪ ਤੇ ਤੁਹਾਨੂੰ ਇਹ ਚਾਹੀਦੇ ਨੇ। ਵੈਸੇ ਇਹ ਥੋੜ੍ਹੇ ਜਿਹੇ ਨਾਲ ਨਾਲ ਹੀ ਸੋਹਣੇ ਲੱਗਦੇ ਹੁੰਦੇ ਨੇਗੇ। ਤੇ ਇੱਦਾਂ ਆਪਾਂ ਜਿਹੜੀ ਸਿਲਾਈ ਹੈਗੀ ਉਹ ਬਰੀਕ ਬਖੇ ਨਾਲ ਲਗਾਉਣੀ ਆ, ਕਿਉਂਕਿ ਇਹ ਸਿਲਾਈ ਆਪਾਂ ਉਧੇੜਨੀ ਨਹੀਂ ਹੈਗੀ, ਹੈ ਨਾ। ਇਹ ਆਪਣੀ ਫਿਨਿਸ਼ਿੰਗ ਦੇ ਨਾਲ ਲੱਗਣੀ ਚਾਹੀਦੀ ਹੈ ਜਿਹੜੀ ਸਿਲਾਈ ਹੈਗੀ ਆ। ਇੱਦਾਂ ਤੁਸੀਂ ਇੱਕ ਇੱਕ ਕਰਕੇ ਇੱਦਾਂ ਪੈਰ ਇੱਕ ਵਾਰ ਉੱਪਰ ਚੱਕ ਕੇ ਨੀਚੇ ਕਰਕੇ ਨਾ ਫਿਰ ਆਪਾਂ ਇਹਨੂੰ ਜੜਦੇ ਜਾਣਾ, ਮਤਲਬ ਇਹਦੇ ਵਿੱਚ ਫਿਕਸ ਕਰਦੇ ਜਾਣਾ, ਠੀਕ ਹੈ ਜੀ। ਤੇ ਇਹ ਪੂਰੀ ਫਿਨਿਸ਼ਿੰਗ ਦੇ ਨਾਲ ਨਿਕਲਣਗੇ। ਦੇਖੋ ਹੁਣ ਆਪਾਂ ਨੂੰ ਪੈਰ ਜਿਹੜਾ ਹੈਗਾ ਸੀ ਉਹ ਵੀ ਚੇਂਜ ਕਰਨ ਦੀ ਲੋੜ ਨਹੀਂ ਪਈ। ਹੁਣ ਜਿੰਨਾ ਭੈਣਾਂ ਕੋਲੇ ਸਿੰਗਲ ਪੈਰ ਨਹੀਂ ਹੈਗਾ ਉਹ ਵੀ ਇਸ ਗਲੇ ਨੂੰ ਫਿਨਿਸ਼ਿੰਗ ਦੇ ਨਾਲ ਬਣਾ ਸਕਦੀਆਂ ਨੇ ਡਬਲ ਪੈਰ ਨਾਲ, ਠੀਕ ਹੈ ਜੀ। ਕਿਉਂਕਿ ਨਾ ਪੋਟਲੀ ਬਟਨ ਸਿੰਗਲ ਪੈਰ ਤੋਂ ਬਿਨਾਂ ਲੱਗਦੇ ਨਹੀਂ ਹੁੰਦੇ। ਤੇ ਇੱਦਾਂ ਨਾ ਆਪਾਂ ਮਸ਼ੀਨ ਘੁਮਾ ਕੇ ਸਿਲਾਈ ਡਬਲ ਕਰ ਲੈਣੀ ਆ ਤੇ ਜਿਹੜਾ ਇਹ ਕੱਪੜਾ ਹੈਗਾ ਨਾ ਇਹਨੂੰ ਆਪਾਂ ਵਾਧੂ ਘਾਟੂ ਕੱਪੜੇ ਨੂੰ ਕੱਟ ਲੈਣਾ, ਠੀਕ ਹੈ ਜੀ। ਤੇ ਆਪਣੇ ਬਟਨ ਦੇਖੋ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਏ ਨੇ ਤੇ ਇੱਕੋ ਜਿਹੇ ਨਿਕਲੇ ਨੇ ਇਹ ਬਿਲਕੁਲ।
ਹੁਣ ਆਪਾਂ ਕੀ ਕਰਨਾ, ਇੱਦਾਂ ਨਾ ਲੰਬਾਈ ਦੇ ਵਿੱਚ ਕੱਪੜਾ ਲੈ ਲੈਣਾ ਤੇ ਉਹਨੂੰ ਆਪਾਂ ਫੋਲਡ ਕਰ ਲੈਣਾ, ਠੀਕ ਹੈ। ਇੱਦਾਂ ਕਰਕੇ ਇੱਧਰ ਇਹਦੀ ਬੰਦ ਵਾਲੀ ਸਾਈਡ ਰੱਖਣੀ ਆਪਾਂ ਤਾਂ ਕਿ ਫਿਨਿਸ਼ਿੰਗ ਰਹੇ ਫਿਰ, ਠੀਕ ਹੈ। ਇਹਦੇ ਉੱਪਰ ਆਪਣਾ ਗਲਾ ਜੜਾਂਗੇ ਆਪਾਂ। ਹੁਣ ਦੇਖੋ ਪੋਟਲੀ ਬਟਨ ਵਾਲਾ ਸਾਈਡ ਲੈਣੀ ਆ ਆਪਾਂ, ਇਹਦੇ ਉੱਪਰ ਰੱਖਣੀ ਆ। ਉੱਪਰੋਂ ਦੇਖੋ ਬੰਦ ਆਪਾਂ ਤਾਂ ਹੀ ਰੱਖਿਆ ਤਾਂ ਕਿ ਫਿਨਿਸ਼ਿੰਗ ਆ ਸਕੇ। ਤੇ ਇੱਧਰ ਆਪਾਂ ਕੱਪੜਾ ਜਿਹੜਾ ਹੈਗਾ ਸਾਈਡ ਤੇ ਕੱਢ ਦੇਣਾ, ਉਹਦੇ ਨਾਲ ਆਪਾਂ ਦੂਸਰਾ ਵਾਲਾ ਪੱਲਾ ਅਟੈਚ ਕਰਾਂਗੇ ਤੇ ਇੱਦਾਂ ਆਪਾਂ ਬਰੀਕ ਬਖਾ ਕਰਕੇ ਤੇ ਸਿਲਾਈ ਲਗਾ ਲਵਾਂਗੇ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਤੁਸੀਂ ਲਾਉਣਾ ਲਾਉਣੀ ਹੈ ਸਿਲਾਈ। ਤੇ ਇੱਦਾਂ ਤੁਸੀਂ ਘੁਮਾ ਕੇ ਇਹਨੂੰ ਡਬਲ ਕਰ ਲੈਣਾ ਤੇ ਦੂਸਰੇ ਵਾਲੇ ਪਾਸੇ ਵੀ ਆਪਾਂ ਇੱਦਾਂ ਹੀ ਪੱਲਾ ਜਿਹੜਾ ਹੈਗਾ ਉਹ ਕੱਪੜੇ ਨਾਲ ਅਟੈਚ ਕਰ ਦੇਣਾ। ਇਹ ਕੱਪੜਾ ਨੀਚੇ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਨਹੀਂ ਤਾਂ ਜਦੋਂ ਤੁਸੀਂ ਵੇਅਰ ਕਰੋਗੇ ਨਾ ਸਿਲਾਈ ਫਿਰ ਖੁੱਲ੍ਹ ਜਾਂਦੀ ਹੁੰਦੀ ਆ। ਕੱਪੜੇ ਨਾਲ ਇੱਦਾਂ ਰੱਖ ਕੇ ਫਿਨਿਸ਼ਿੰਗ ਵੀ ਆਉਂਦੀ ਹੈ ਤੇ ਸਿਲਾਈ ਜਿਹੜੀ ਹੈਗੀ ਉਹ ਖੁੱਲ੍ਹਦੀ ਵੀ ਨਹੀਂ ਹੁੰਦੀ, ਠੀਕ ਹੈ। ਤੇ ਤੁਸੀਂ ਇੱਦਾਂ ਪੱਕਾ ਕਰ ਲੈਣਾ ਇਹਨੂੰ। ਤੇ ਹੁਣ ਦੇਖੋ ਆਪਣੇ ਜਿਹੜੇ ਬਟਨ ਨੇ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਏ ਨੇ। ਤੇ ਦੂਸਰੇ ਵਾਲੇ ਪਾਸੇ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਇਹ ਕੱਪੜਾ ਇਹਦੇ ਉੱਪਰ ਆਪਾਂ ਇਹਨੂੰ ਫੋਲਡ ਕਰਕੇ ਇੱਦਾਂ ਤਰਪਾਈ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਆਪਾਂ ਪਾਈਪਿੰਗ ਵੀ ਕੱਢ ਸਕਦੇ ਸੀ, ਪਰ ਜਿੰਨਾ ਭੈਣਾਂ ਨੂੰ ਪੈਰ ਵਗੈਰਾ ਚੇਂਜ ਕਰਨ ਦੀ ਪ੍ਰੋਬਲਮ ਲੱਗਦੀ ਹੈ ਨਾ, ਉਹ ਇੱਦਾਂ ਨੀਚੇ ਅਲੱਗ ਕਲਰ ਦਾ ਕੱਪੜਾ ਰੱਖ ਕੇ ਪਾਈਪਿੰਗ ਫਿਨਿਸ਼ਿੰਗ ਦੇ ਨਾਲ ਤੁਸੀਂ ਕੱਢ ਸਕਦੇ ਹੋ ਬਿਲਕੁਲ ਆਸਾਨ ਤਰੀਕੇ ਨਾਲ। ਤੇ ਜੇ ਹੁਣ ਆਪਾਂ ਵੇਅਰ ਕਰਾਂਗੇ ਨਾ ਸੂਟ ਇੱਦਾਂ, ਜੇ ਖਿੱਚ ਵੀ ਪੈ ਗਈ ਤਾਂ ਵੀ ਆਪਣੀਆਂ ਸਿਲਾਈਆਂ ਜਿਹੜੀਆਂ ਹੈਗੀਆਂ ਨੇ ਉਹ ਛੁੱਟਣਗੀਆਂ ਨਹੀਂ। ਤੁਸੀਂ ਨੀਚੇ ਕੱਪੜਾ ਜਿਹੜਾ ਹੈਗਾ ਉਹ ਜ਼ਰੂਰ ਰੱਖਣਾ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਅਗਲੀ ਵੀਡੀਓ ਤੇ, ਧੰਨਵਾਦ ਜੀ।